ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਤਲਵੰਡੀ ਸਾਬੋ, ਹਰ ਬੁੱਧਵਾਰ ਮੇਲਾ ਲੱਗਦਾ ਤੇ ਅੱਜ ਬਾਈ ਦੀਪ ਕੋਲੇ ਆਏ ਆ। ਬਹੁਤ ਘੈਂਟ ਘੈਂਟ ਟਰੈਕਟਰ ਹੁੰਦੇ ਨੇ ਬਾਈ ਕੋਲੇ, 475 DI ਤੇ 265 DI ਤੇ ਆਸੇ ਵਗੈਰਾ ਹੁੰਦੇ ਨੇ ਬਾਈ ਕੋਲੇ, ਤੇ ਬਾਈ ਨਾਲ ਥੋੜੀ ਕਰਾਉਂਦੇ ਆ ਗੱਲਬਾਤ। ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ ਦੀਪ ਕੋਲੇ। ਹੋਰ ਦੀਪ, ਕੀ ਹਾਲ ਆ?
ਕੀ ਹਾਲ ਆ ਭੁੱਲਰ ਸਾਹਿਬ?
ਓਕੇ ਜਾਵਾਂ, ਤੂੰ ਸੁਣਾ।
ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਬਾਈ। ਹੋਰ ਫਿਰ ਮੌਸਮ ਠੰਡਾ ਅੱਜ ਤਾਂ?
ਮੌਸਮ ਠੰਡਾ ਹੀ ਹੈ, ਮੀਂਹ ਆਈ ਜਾਂਦਾ ਰੋਜ਼ ਹੀ, ਹਨਾ?
ਹਾਂ, ਹੁਣ ਮਹੀਨਾ ਚੜ ਗਿਆ ਸਾਉਣ ਦਾ ਬਾਈ।
ਹੋਰ।
ਟਰੈਕਟਰ ਵੀ ਹੁਣ ਘਟ ਗਿਆ, ਬਾਕੀ ਝੋਨਾ ਝਾਨਾ ਲਾਈ ਜਾਂਦੇ ਆ, ਬਸ 15-20 ਦਿਨ ਖਿੱਚਾ।
ਟਰੈਕਟਰ ਹੁਣ ਫਿਰ ਹਾਂ, ਝੋਨਾ ਚੱਲੀ ਜਾਂਦਾ ਮੂੰਗੀ ਮਾਂਗੀ ਵਾਲਾ।
ਹਾਂ, ਟਰੈਕਟਰ ਵੀ ਘੱਟ ਆਏ ਆ ਬਾਈ।
ਸਹੀ ਗੱਲ ਹੈ।
ਤੇ ਆਪਾਂ ਵੀ ਹੁਣੀ ਫ੍ਰੀ ਹੋਏ ਆ, ਆਹ ਪਿਛਲੇ ਹਫਤੇ ਨਿਬੇੜਤਾ ਸੀ ਸਾਰੇ ਹੀ।
ਫਿਰ ਲਾਤਾ ਸਾਰਾ?
ਹਾਂ, ਸਾਰਾ ਲਾਤਾ।
ਮੂੰਗੀ ਬੀਜੀ?
ਨਾ, ਮੂੰਗੀ ਨਹੀਂ ਬਾਈ ਆਪਾਂ।
ਠੀਕ ਹੈ।
ਤੇ ਟਰੈਕਟਰ ਆਪਾਂ ਦਿਖਾਉਂਦੇ ਆ ਬਾਈ, ਇਹ ਤੋਂ ਸਟਾਰਟ ਕਰਦੇ ਆ। ਟਰੈਕਟਰ ਦਿਖਾਵਾਂਗੇ ਅੱਜ ਆਪਾਂ 6।
ਹਾਂਜੀ।
6 ਟਰੈਕਟਰ ਦਿਖਾਵਾਂਗੇ ਬਾਈ ਆਪਾਂ।
ਠੀਕ ਹੈ ਜੀ।
ਤੇ ਛੀਆਂ ਦੇ ਰੇਟ ਜਾਇਜ਼ ਹੀ ਬੋਲਾਂਗੇ ਬਾਈ।
ਠੀਕ ਹੈ ਜੀ।
ਤੇ ਬਾਈ ਬਣ ਕੇ ਫੋਨ ਵੀ ਵੀਡੀਓ ਤੋਂ ਉਹੀ ਲਾਵੇ ਜਿਹਨੇ ਟਰੈਕਟਰ ਲੈਣਾ।
ਲੈਣਾ ਹੈ।
ਠੀਕ ਆ ਬਾਈ।
ਹਾਂਜੀ।
ਤੇ ਟਰੈਕਟਰ ਦੀ ਮਾੜਾ ਜਿਹਾ ਨੌਲੇਜ ਰੱਖ ਕੇ ਫੋਨ ਲਾਇਓ ਬਾਈ।
ਹਾਂ, ਸਹੀ ਗੱਲ ਹੈ।
ਹੁਣ 265 ਦੇ ਵਿੱਚ ਇਹੋ ਜਿਹੇ ਫੋਨ ਆਈ ਜਾਂਦੇ ਆ ਬਾਈ, ਡਬਲ ਕਲੱਚ ਆ।
ਹਾਂ।
ਸਿੰਗਲ ਹੀ ਆਏ ਆ ਬਾਈ, ਮੈਂ ਡਬਲ ਕਿੱਥੋਂ ਕਰ ਦੂੰ ਇਹਨਾਂ ਨੂੰ।
ਸਹੀ ਗੱਲ ਹੈ।
ਤੇ ਟਰੈਕਟਰਾਂ ਦਾ ਰੇਟ ਉਹੀ ਬੋਲਾਂਗੇ ਬਾਈ ਆਪਾਂ, ਦੇਣ ਲੈਣ ਵਾਲਾ ਹੀ ਬੋਲਾਂਗੇ।
ਹਾਂਜੀ।
ਤੇ ਰੇਟ ਪਤਾ ਕਰਕੇ ਫੇਰ ਆਇਓ ਆਪਣੇ ਕੋਲ।
ਹਾਂਜੀ, ਆ 65 ਪਰ।
ਟਰੈਕਟਰ ਚੈੱਕ ਕਰਾ ਦੇ ਢਿੱਲੋਂ, 95 ਮਾਡਲ ਆ ਭੁੱਲਰਾ।
ਆ 65, 91 ਮਾਡਲ।
ਮੂਹਰਲੇ ਹਿੱਸੇ ਤੋਂ ਲੈ ਕੇ ਮਗਰਲੀਆਂ ਲਿੰਕਾਂ ਤੱਕ ਨਾ ਟਰੈਕਟਰ ਤੇ ਛਿੱਟਾ ਵੀ ਨਹੀਂ ਰੰਗ ਦਾ ਲੱਗਿਆ ਹੈਗਾ।
ਸਹੀ ਗੱਲ ਹੈ, ਸਾਰਾ ਓਰੀਜਨਲ।
ਸ਼ੋਅ ਦਾ ਨਾ ਸਾਰਾ ਰੀਜਨਲ ਆ।
ਹਾਂਜੀ।
ਤੇ ਟਾਇਰ ਮਗਰਲੇ ਹੈਗੇ 95 ਪੈਸੇ ਬਾਈ, ਨਵੇਂ ਹੀ ਮੰਨ ਤੂੰ, ਸਿੱਪੀਆਂ ਜਿਹੀਆਂ ਵੀ ਨਹੀਂ ਘਸੀਆਂ ਪਾਸੇ ਵਾਲੀਆਂ।
ਹਾਂ, ਨਵੇਂ ਹੈ। ਸਹੀ ਗੱਲ ਹੈ।
ਮੂਹਰਲੇ ਟਾਇਰ ਹੈਗੇ ਅੱਧੇ MRF ਦੇ ਬਾਈ।
MRF ਦੀ।
ਲਾਈਟਾਂ ਦਿਖਾ ਦੇ, ਬੈਂਪਰ ਦਿਖਾ ਦੇ, ਕੋਈ ਉਹੀ ਸ਼ੋਅ ਪੀਸ ਵਾਲਾ ਕੰਮ ਨਹੀਂ ਕਰ ਕਰ ਰੱਖਿਆ।
ਜਮਾ ਪੂਰਾ ਘੈਂਟ ਟਰੈਕਟਰ ਆ।
ਜਿਹੋ ਜਿਹਾ ਸ਼ੋਅ ਤੇ ਰੰਗ ਉਵੇਂ ਹੀ ਰਿੰਬਾ ਦਾ ਯਾਰ, ਢਾਲੇ ਇੰਨਾ ਥਾਂ ਵੀ ਨਹੀਂ ਕਿਤੋਂ ਗਲਿਆ।
ਹਾਂ, ਇਹ ਪੰਜਾਬ ਨੰਬਰ ਹੈ, HR।
ਨੰਬਰ HR ਬਾਈ, ਐਫੀਡੇਵਿਟ ਮਿਲ ਜੂਗਾ ਇਹਦਾ, ਵੱਡੀ ਪੇਜ ਵਾਲੀ ਕਾਪੀ ਹੈ ਇਹਦੀ।
ਠੀਕ ਹੈ।
ਕਾਗਜ਼ਾਂ ਪੱਤਰਾਂ ਦਾ ਟਰੈਕਟਰ ਗਲਤ ਹੋਵੇ ਆਪਦਾ ਬਿਆਨਾ ਦੁੱਗਣਾ ਲੈ ਜੇ।
ਸਹੀ ਗੱਲ ਹੈ।
ਟਰੈਕਟਰ ਪਿੱਛੋਂ ਵੀ ਚੈੱਕ ਕਰਾ ਦੇ ਭੁੱਲਰ ਸਾਹਿਬ, ਇਧਰੋਂ ਚੈੱਕ ਕਰਾ ਦੇ ਟੈਂਕੀ ਟੂੰਕੀ ਦਾ, ਤੇ ਪਿੱਛੋਂ ਵੀ ਟਰੈਕਟਰ ਚੈੱਕ ਕਰਾ ਦੇ।
ਪੂਰਾ ਘੈਂਟ ਟਰੈਕਟਰ ਆ ਯਾਰ। ਪੂਰਾ ਓਕੇ ਟਰੈਕਟਰ।
ਮਗਰਿਆੜ ਵੀ ਨਹੀਂ ਇਹਦੇ ਪੇਂਟ ਹੋਏ, ਉਵੇਂ ਹੀ ਆ ਜਿਵੇਂ ਹੈਗਾ ਗਾ।
ਸਹੀ ਗੱਲ ਹੈ।
ਛਤਰੀ ਛੁਤਰੀ ਲੱਗੀ ਆ ਬਾਈ।
ਹਾਂ,
ਇਹ ਆਪਾਂ ਘਰੋਂ ਹੀ ਲਿਆ ਸੀ ਕਿਸੇ ਦੇ ਜ਼ਿਮੀਦਾਰ ਤੋਂ, 10-15 ਸਾਲ ਉਹਨਾਂ ਦੇ ਘਰੇ ਟਿਕਿਆ ਰਿਹਾ ਇਹ, ਤੇ ਆਪਾਂ ਹੀ ਲਿਆ ਉਹਨਾਂ ਤੋਂ ਇਹ।
ਠੀਕ ਹੈ ਜੀ। ਅੱਛਾ, ਠੀਕ ਆ।
ਟਰੈਕਟਰ ਦਾ ਰੇਟ ਚੈੱਕ ਕਰਾ ਦੇ ਬਾਈ,
ਇੱਕ ਹੱਥ ਹੀ ਚੱਲਿਆ ਮੰਨਾ।
ਇੱਕ ਹੱਥ ਹੀ ਮੰਨ ਲਾ ਬਸ ਤੂੰ। ਟਰੈਕਟਰ ਚੈੱਕ ਕਰਾ ਦੇ ਬਾਈ। ਤੇ ਮੰਡੀ 'ਚ ਨਾ ਪਹਿਲਾਂ ਤੂੰ ਇੰਨੇ ਸੁਨੱਖੇ ਟਰੈਕਟਰ ਦਾ
1,55,000 ਡਿਮਾਂਡ ਹੈ, 91 ਮਾਡਲ।
55,000 ਰੁਪਏ ਡਿਮਾਂਡ ਆ। ਹਾਂ, ਤੇ ਦੂਜੀ ਗੱਲ 55 ਭਰ ਰੱਖਿਆ ਆਪਾਂ, ਮੰਡੀ 'ਚ ਰੇਟ ਚੈੱਕ ਕਰ ਲਾ, ਜੇ ਕੋਈ ਤੈਨੂੰ 65-70 ਤੋਂ ਘੱਟ ਮੁੱਲ ਲਿਖਿਆ ਮਿਲ ਜੇ।
ਹਾਂ। ਸਹੀ ਗੱਲ ਹੈ।
ਟਰਾਈ ਕਰਕੇ ਫੇਰ ਆਇਓ ਮੇਰੇ ਕੋਲੇ। ਤੇ ਟਰੈਕਟਰ ਦਾ ਇੱਕੋ ਰੇਟ ਕਹਾਂਗੇ ਬਾਈ, ਹਾਂ ਨਾ ਹੀ ਆ ਜੀ।
ਹਾਂਜੀ ਹਾਂਜੀ।
45,000 ਦਾ ਟਰੈਕਟਰ ਦੇਵਾਂਗੇ ਬਾਈ, ਤੇ ਵਿੱਚੋਂ ਛੋੜ ਹੀ ਕਰਾਂਗੇ, ਕੋਈ ਬਾਈ ਬਾਹਲਾ ਮਾਨਤਾ ਨਹੀਂ ਹੁੰਦਾ ਇਹ।
1 ਲੱਖ ਤੇ, ਠੀਕ ਹੈ, 1,45,000 ਦਾ।
ਹਾਂ, ਰੇਟ ਚੈੱਕ ਕਰਕੇ ਆਜੋ 65 ਦਾ, ਫੇਰ ਮੈਨੂੰ ਫੋਨ ਲਾਇਓ।
ਠੀਕ।
ਅੱਗੇ ਦਿਖਾ ਦੇ 2001 ਮਾਡਲ ਬਾਈ, ਡਬਲ ਕਲੱਚ, 4 ਸਿਲੰਡਰ, 45 HP, ਸਾਰਾ ਰੀਜਨਲ ਆ ਬਾਈ ਇਹ।
ਇਦੋਂ 75 ਵਾਲਾ ਟਰੈਕਟਰ, ਰੰਗ ਦੇਖੋ ਯਾਰ ਤੁਸੀਂ, ਐਂ ਪਿਆ ਜਮਾ। ਹਾਂ, ਐ ਜਮਾ ਨਵੇਂ ਟਾਇਰ ਹੈ ਨਾ ਆ ਪਿਆ 28 ਵਾਲੇ।
ਵਿੱਚ ਬਾਹਲੇ ਆਖਣਗੇ ਰੰਗ ਹੋਇਆ ਬਾਈ, ਕੋਲੇ ਆ ਜਾਓ, ਤਸੱਲੀ ਕਰ ਲਓ, ਬਿੱਲ ਦੇ ਦਾਂਗੇ ਬਾਈ। ਤੂੰ ਐ ਮੰਨ ਲਾ ਨਵੇਂ ਟਾਇਰ ਚੜਾ ਕੇ ਇੱਕ ਤਾਂ ਆਪਾਂ ਵਾਹਣ ਵਾਹਿਆ, ਇੱਕ ਕੱਦੂ ਕਰਿਆ ਇਹਦੇ ਨਾਲ।
ਠੀਕ।
ਹੁਣ ਤੂੰ ਦੇਖ ਲੈ ਕਿੰਨੇ ਘਸ ਗਿਆ ਡੂਢ ਮਹੀਨੇ ਚ।
ਇਹ ਤਾਂ ਕਿਹੜੇ ਕਸਨੇ ਤਾਂ।
ਤੇ ਡਬਲ ਕਲੱਚ ਆ, ਓਰੀਜਨਲ ਬਾਈ ਇਹ।
ਜਮਾ ਹਾਂਜੀ।
ਸਰਵਿਸ ਵੀ ਹੋਈ ਹੋਈ ਆ ਟਰੈਕਟਰ ਦੀ।
ਹਾਂਜੀ।
ਸਰਬੋ ਦਾ ਤੇਲ ਪਾਇਆ ਹੋਇਆ ਹੈਗਾ।
ਹਾਂਜੀ।
ਜਮਾ ਸਾਇਲੈਂਟ ਆ ਇਹ, ਨਾ ਕੋਈ ਹਿੱਸੇ ਦੀ ਆਵਾਜ਼ ਆ, ਨਾ ਕੋਈ ਗੇਅਰ ਦੀ ਆਵਾਜ਼ ਆ।
ਠੀਕ ਹੈ ਜੀ।
ਮਗਰਿਆੜ ਜ਼ਰੂਰ ਪੇਂਟ ਹੋਏ ਆ, ਉਹ ਵੀ ਮਾੜੀ ਮਾੜੀ ਟੱਚਿੰਗ ਹੋਈ ਆ, ਵਾਟੇ ਲਾਣੀ ਹੋਈ। ਇੱਥੋਂ ਹੋਈ ਆ ਮਾੜੀ ਮੋਟੀ ਜੀ, ਅੰਦਰਲੇ ਪਾਸੇ ਗੋਲਿਆਂ ਦੀ ਹੋਈ ਆ। ਹੁੱਡ ਵਾਲੀ ਛਤਰੀ ਲੱਗੀ ਆ ਬਾਈ।
ਕਿਹੜਾ ਮਾਡਲ ਹੈ ਇਹ?
2001 ਬਾਈ।
2001 ਮਾਡਲ ਹੈ।
ਇੱਕ ਮਾਡਲ ਆ ਬਾਈ, ਅਮਰਾਉਨ ਦੀ ਬੈਟਰੀ ਆ, ਚੈੱਕ ਕਰਾ ਦੇ।
ਅਮਰਾਉਨ ਦੀ ਬੈਟਰੀ ਨਵੀਂ ਹੈ।
ਜਿਹੜੀ ਚੀਜ਼ ਆ ਦਿਖਾਤੀ ਉਹੀ ਮਿਲੂਗੀ, ਨਾ ਆਪਾਂ ਲਾਈਏ ਨਾ ਬਦਲੀਏ।
ਸਹੀ ਗੱਲ ਹੈ।
ਜਿਹੜੀ ਚੀਜ਼ ਇਹਦੇ ਨਾਲ ਆ ਇਹਦੇ ਨਾਲ ਹੀ ਮਿਲੂ, ਹੋਰ ਦੇ ਨਾਲ ਨਹੀਂ ਲਾਉਂਦਾ। ਵੀ ਜੇ ਕੋਈ ਘਰੇ ਵੀ ਆ ਜਾਏ ਨਾ ਬਾਈ, ਬਦਲ ਕੇ ਦੇ ਚੀਜ਼।
ਸਹੀ ਗੱਲ।
ਚੈੱਕ ਕਰਾ ਦੇ ਬਾਈ।
ਸਹੀ ਗੱਲ ਹੈ।
ਸਾਰੇ ਬੈਟਰੀ ਨੂੰ ਤੂੰ ਐ ਮੰਨ ਲੈ ਯਾਰ, 5 ਮਹੀਨੇ ਮਸਾਂ ਹੀ ਹੋਏ ਹੋਣਗੇ।
ਹਾਂ।
ਟਰੈਕਟਰ ਦਾ ਰੇਟ ਚੈੱਕ ਕਰਾ ਦੇ ਭੁੱਲਰਾ।
ਤੇ 2001 ਮਾਡਲ ਹੈ, 2,52,000 ਡਿਮਾਂਡ ਹੈ ਇਹਦੀ।
ਇਹਦਾ ਇੱਕੋ ਹੀ ਰੇਟ ਕਹਾਂਗੇ ਬਾਈ।
ਹਾਂਜੀ।
ਤੇ ਬਾਈ ਬਣ ਕੇ ਘਟਾਇਓ ਨਾ, ਇੱਕੋ ਹੀ ਰੇਟ ਬੋਲਾਂਗੇ।
ਹਾਂ, ਸਹੀ ਗੱਲ ਹੈ।
2,10,000 ਦਾ ਟਰੈਕਟਰ ਦੇਵਾਂਗੇ।
2,10,000।
ਜੇ ਕੋਈ ਦੇ ਦੇ ਡਬਲ ਕਲੱਚ ਤਾਂ ਆਪਾਂ ਨੂੰ ਫੋਨ ਲਾ ਕੇ ਦੱਸ ਦਿਓ ਬਾਈ, ਬਾਈ ਆਹ ਲੈ ਲਿਆ।
ਸਹੀ ਗੱਲ ਹੈ।
ਇੰਨਾ ਸਾਫ਼ ਟਰੈਕਟਰ ਹੋਵੇ।
ਸਹੀ ਗੱਲ ਹੈ। ਸ਼ੀਸ਼ੇ ਵਾਂਗੂ ਚਮਕਦਾ, ਮੂੰਹ ਦੀਂਦਾ ਬੇਟੀ ਯਾਰ।
ਬਾਹ ਕੇ ਲੈ ਜੀ। ਯਾਰ ਬਾਈ ਸਮੇਂ ਵਾਲਾ ਪਿਆ, ਬਸ ਮੁੱਲ ਹੀ ਉਹੋ ਜਿਹਾ ਬੋਲਿਆ, ਹਰੇਕ ਵੀਡੀਓ 'ਚੋਂ 30 25 ਤੋਂ ਘੱਟ ਰੇਟ ਨਹੀਂ ਬੋਲਿਆ।
ਸਹੀ ਗੱਲ। ਹਾਂ,
ਜੇ ਬੋਲਿਆ ਹੋਵੇ ਸਕਰੀਨਸ਼ਾਟ ਲੈ ਕੇ ਆ ਜੇ, ਮੌਕੇ ਦੇ ਦਾਂਗੇ। ਤੇਰੀ ਵੀਡੀਓ ਤੋਂ 2,10,000 ਬੋਲਿਆ ਇਹਦਾ।
ਸਹੀ ਗੱਲ। ਅੱਗੇ ਆ ਗਿਆ ਆਈਸ਼ਰ।
ਸੋਹਣਾ ਦਿਖਾ ਟਰੈਕਟਰ ਕਿੰਨਾ ਪਹਿਲਾਂ ਚੈੱਕ ਕਰਾ ਦੇ ਬੋਲਰ ਬਾਟੇ ਲਾ ਟਰੈਕਟਰ।
ਜਮਾ ਜਮਾ ਪੂਰਾ ਘੈਂਟ ਟਰੈਕਟਰ।
MRF ਦੀ ਜੋੜੀ ਆ ਮਗਰਲੇ ਬਾਈ, 90 95 ਪੈਸੇ ਦੇ ਟਾਇਰ ਖੁੱਲੇ ਪਏ ਆ ਟਰੈਕਟਰ ਦੇ।
MRF ਦੀ।
ਬੇਦਾਗ ਟਰੈਕਟਰ ਆ, ਕਿਤੋਂ ਗਲਿਆ ਫਲਿਆ ਨਹੀਂ। ਮਗਰਿਆੜ ਲੱਗੇ ਆ, ਮੂਹਰਲੇ ਟਾਇਰ ਨਵੇਂ ਆ, ਕਮੀ ਕੋਈ ਨਹੀਂ ਯਾਰ ਟਰੈਕਟਰ ਦੀ, ਬਸ ਸਰਵਿਸ ਕਰਾਈ ਚੱਲੇ, ਕੁਝ ਵੀ ਨਹੀਂ ਭਾਲਦਾ।
ਪੂਰਾ ਘੈਂਟ ਟਰੈਕਟਰ। ਸਹੀ ਗੱਲ। ਹਾਂ, ਪੂਰਾ ਘੈਂਟ।
6 ਮਹੀਨਿਆਂ ਤੋਂ ਸਾਲ ਚ ਨਾ ਤੇਲ ਬਦਲਾ ਦੇ ਕੱਲਾ, ਇਹਦਾ ਕੁਝ ਨਹੀਂ ਭਾਲਦਾ।
ਹਾਂ,
ਬਾਟੇ ਲਾ ਇੱਕੋ ਜਿਹਾ ਪਿਆ, ਇੰਜਨ ਦਾ ਚੈੱਕ ਕਰਾ ਦੇ।
95 ਮਾਡਲ ਹੈ, 1,62,000 ਕਿੰਨੇ ਦੇ ਦੇਂਗੇ?
ਇਹਦੇ ਕੋਈ ਰੇਟ ਕਹਾਂਗੇ ਬਾਈ, ਇੱਕ ਪੈਸਾ ਵੀ ਨਹੀਂ ਘਟਣਾ ਟਰੈਕਟਰ ਚੋਂ।
ਹਾਂਜੀ,
1,45,000 ਦਾ ਟਰੈਕਟਰ ਦੇਵਾਂਗੇ ਬਾਈ।
1,45,000 ਦਾ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ।
ਆ ਜਾ ਅੱਗੇ ਉਰੇ ਲਿਆ,
ਇਹ ਆ ਗਿਆ 855
ਅੱਗੇ ਦਿਖਾ ਦੇ ਲੀਲਾ ਘੋੜਾ 855 ਬਾਈ।
ਘੋੜਾ ਬੈਂਪਰ,
ਤੇ ਟਰੈਕਟਰ ਆ 2000 ਮਾਡਲ ਬਾਈ, ਲੀਲਾ ਘੋੜਾ ਬਾਈ।
ਘੋੜਾ ਬੈਂਪਰ ਤੇ ਲੀਲਾ ਘੋੜਾ।
ਟਰੈਕਟਰ ਚੈੱਕ ਕਰਾ ਦੇ, ਉੱਤੋਂ ਤਾਂ ਸੋਹਣਾ ਹੋਣਾ ਹੀ ਹੋਣਾਗਾ, ਵਿੱਚੋਂ ਦਿਖਾ ਪਹਿਲਾਂ
ਹਾਂਜੀ, ਟਰੈਕਟਰ ਦੇਖੋ ਜੀ, ਐ ਪਿਆ ਜਮਾ ਸੁੱਕਾ ਅਖਰੋਟ ਵਾਂਗੂ।
ਪਿਆ ਨਾ ਇੱਥੋਂ।
ਹਾਂ, ਪੂਰਾ ਘੈਂਟ ਟਰੈਕਟਰ।
ਤੇ ਟਰੈਕਟਰ ਚੈੱਕ ਕਰਾ ਦੇ ਬਾਈ, ਸਾਰਾ ਵਾਢੇ ਲਾ, ਸਾਰਾ ਰੀਜਨਲ ਟਰੈਕਟਰ ਆ, ਕਿਤੇ ਕਲਮੇ ਨਹੀਂ ਲੱਗੀ। ਟਾਇਰ ਚੈੱਕ ਕਰਾ ਦੇ ਟਰੈਕਟਰ ਦੇ, ਤਿੰਨ ਲੀਹਾਂ ਵਾਲੇ ਉਹ ਜਾਜੀ ਦੇ ਹੁੰਦੇ ਜਿਹੜੇ BKT ਦੇ।
ਸਹੀ ਗੱਲ ਹੈ।
ਮਗਰਲੇ ਟਾਇਰ ਹੈਗੇ 80 ਪੈਸੇ ਬਾਈ ਖੁੱਲੇ।
ਮਗਰਲੇ ਵੀ।
ਤੇ ਥੱਲੇ ਚੈੱਕ ਕਰਾ ਦੇ।
ਪੂਰਾ ਪੂਰਾ।
ਤੇ ਟਰੈਕਟਰ ਆਪਣੇ ਇਹਦਾ ਬਾਈ ਦਾ ਹੀ ਆ, ਆਪਣਾ ਲਿਹਾਜੀ ਆ।
ਹਾਂਜੀ, ਠੀਕ ਹੈ ਜੀ।
ਤੇ ਇਹਦੇ ਕੋਲ ਹੀ ਲਿਆ ਜਾ, ਆਪਾਂ ਸਿੱਧਾ ਹੀ ਨੰਬਰ ਦਵਾ ਦਾਂਗੇ। ਮੁੜ ਕੇ ਅਗਲਾ ਫੋਟੋ ਪਵਾਉਣੀ ਹੁੰਦੀ ਆ ਕਿਸੇ ਨੇ ਜਾਂ ਆਉਣਾ ਹੁੰਦਾਗਾ, ਤੇ ਸਿੱਧੀ ਗੱਲ ਕਰਾ।
ਹਾਂ, ਬਾਈ ਨਾਲ ਕਰਾਉਣੇ ਗੱਲ। ਹਾਂਜੀ, ਦੱਸੋ ਕਿਹੜਾ ਮਾਡਲ ਹੈ?
ਮਾਡਲ 2000 ਜੀ।
2000।
ਹੂੰ।
ਤੇ ਨੰਬਰ ਪੰਜਾਬ ਕੇ ਹਰਿਆਣਾ?
ਹਰਿਆਣਾ ਵੀਰੇ।
ਕਿੰਨੇ ਦਾ ਦੇ ਦਾਂਗੇ?
ਦੇ ਦਾਂਗੇ, ਦੇਖ ਲਓ ਮਾਰਕੀਟ ਦੇ ਹਿਸਾਬ ਨਾਲ।
ਡਿਮਾਂਡ ਕਿੰਨੀ ਆ? ਕਿੰਨੀ ਲਿਖੀ ਆ?
ਡਿਮਾਂਡ ਤਾਂ 2.62 ਆ।
2.62। ਕਿੰਨੇ ਦਾ ਛੱਡ ਦਾਂਗੇ ਫਿਰ?
ਦੇ ਦਾਂਗੇ 2.55 ਦਾ।
2.55 ਦਾ। ਠੀਕ ਹੈ ਜੀ।
ਠੀਕ ਆ, ਬਾਕੀ ਮੌਕੇ ਤੇ ਮਾਣ ਤਾਣ ਕਰਵਾ ਦਾਂਗੇ ਯਾਰ ਆਪਾਂ।
ਮੌਕੇ ਤੇ ਬਾਕੀ ਮਾਣ ਤਾਣ ਹੋ ਜਾਊਗਾ।
ਕੋਈ ਗੱਲ ਨਹੀਂ ਬਾਈ।
ਠੀਕ ਹੈ ਜੀ।
ਤੁਹਾਡੀ ਵੀਡੀਓ ਦੇਖ ਕੇ ਆਏ, ਹੋਰ ਵੀ ਮਾਣ ਤਾਣ ਕਰ ਦਾਂਗੇ, ਹੋਰ ਦੱਸੋ।
ਠੀਕ ਹੈ ਜੀ। ਬਾਈ ਕਹਿੰਦਾ ਹੋਰ ਵੀ ਮਾਣ ਤਾਣ ਕਰ
ਕੋਈ ਚੱਕਰ ਨਹੀਂ ਬਾਈ, ਜਿਹੜਾ ਕੋਈ ਵੀਡੀਓ ਦੇਖ ਕੇ ਆਊਗਾ, ਟਰੈਕਟਰ ਲੈ ਲਾਂਗੇ ਆਪਾਂ।
ਠੀਕ ਹੈ।
ਠੀਕ ਆ ਬਾਈ, ਅੱਗੇ ਟਰੈਕਟਰ ਹੋਰ ਚੈੱਕ ਕਰਾ ਦੇ, ਉਰੇ ਲਿਆ ਜਾ।
ਉਸ ਤੋਂ ਬਾਅਦ ਆ ਗਿਆ ਆਸ਼ਾ ਫੇਰ। ਪੂਰਾ ਸੋਹਣਾ
ਟਰੈਕਟਰ ਦਿਖਾ ਦੇ ਬਾਈ, 95 ਮਾਡਲ ਆ, ਬਠਿੰਡਾ ਨੰਬਰ ਆ।
95 ਮਾਡਲ।
ਫਸਟ ਪਾਰਟੀ ਆ ਬਾਈ।
ਹਾਂਜੀ।
ਦੂਜੇ ਥਾਂ ਆਇਆ ਆਪਣੇ ਕੋਲ ਇਹ। ਫਸਟ ਪਾਰਟੀ ਆ, ਪ੍ਰੂਫ ਦੇਵਾਂਗੇ ਇਹਦਾ ਪਹਿਲੇ ਨਾਂ ਦਾ।
ਠੀਕ ਹੈ ਜੀ। ਨਵੀਂ ਬੈਟਰੀ ਹੈ ਨਾ?
ਬੈਟਰੀ ਚੰਗੀ ਆ ਬਾਈ। ਨਵੀਂ ਨਹੀਂ ਹੈਗੀ, ਬੈਟਰੀ ਚੰਗੀ ਆ। ਕਿਉਂ ਮੁੜ ਕੇ ਅਗਲਾ ਕੋਲੇ ਆ ਕੇ ਆਖੇ, ਫਿਰ ਕੰਮ ਗਲਤ ਹੋ ਜਾਂਦਾ ਯਾਰ। ਟਾਇਰ ਹੈਗੇ ਟਰੈਕਟਰ ਦੇ ਮਗਰਲੇ ਅੱਧੇ। ਹਾਂ। ਅੱਧੇ ਮੰਨ ਤੂੰ ਚਾਰੇ ਯਾਰ, ਆਹ ਥੋੜਾ ਜਿਹਾ ਵੱਧ ਹੈਗਾ।
ਹਾਂ।
ਟਾਇਰ ਵੀ ਕੋਈ ਐ ਨਹੀਂ ਹੈਗੇ ਫੁੱਦੂ ਜੇ। ਆਹ ਜੋੜੀ ਦਾ ਨਾ ਕੱਟ ਵਾਲੀ ਦਾ ਪਹਿਲਾਂ ਰੇਟ ਚੈੱਕ ਕਰਕੇ ਆਈਦੀ ਆ ਬਾਈ।
ਗੱਲ ਆ, ਕੱਟ ਜਿਹੜੇ ਕਿੰਨੇ ਹੁੰਦੇ ਆ?
ਮਹਿੰਗੇ ਆ ਭੈਣ ਦੇ ਯਾਰ ਇਹ।
ਠੀਕ ਆ, ਮਹਿੰਗੇ ਹੁੰਦੇ ਆ।
ਮਹਿੰਗੇ ਆ, ਰਿੰਬਾਂ ਦਿਖਾ ਦੇ ਟਰੈਕਟਰ ਕਿੱਡਾ ਸੋਹਣਾ ਪਿਆ।
ਰਿੰਬਾਂ ਰੁੰਬਾਂ ਦਾ ਪੂਰਾ ਸੋਹਣਾ।
ਏਜੰਸੀ ਵਾਲੀਆਂ।
ਮਾਡਲ ਕਿਹੜਾ ਇਹ?
ਮਾਡਲ 95 ਬਾਈ।
95।
ਰਿੰਬਾਂ ਤੇ ਨਾ ਭੁੱਲਰਾ ਮੋਹਰਾਂ ਪਈਆਂ।
ਹਾਲੇ ਮੋਹਰਾਂ ਲੱਗੀਆਂ।
ਸਾਡੇ ਕੋਲ ਨਾ ਆਸ਼ੇ ਉਹ ਹੁੰਦੇ ਆ ਤਾਸ਼ ਦੇ ਪੱਤਿਆਂ ਵਰਗੇ। ਨਾ ਅਸੀਂ ਮੰਡੀ 'ਚ ਛੱਡੀਏ, ਸੋਹਣਾ ਅਜੇ।
ਹਾਂ, ਇਹ 95 ਮਾਡਲ ਹੈ, 1,42,000 ਡਿਮਾਂਡ ਆ, ਕਿੰਨੇ ਦੇ ਦੇ?
ਇਹਦਾ ਵੀ ਇੱਕੋ ਹੀ ਰੇਟ ਕਹਾਂਗੇ ਬਾਈ, ਉਦੋਂ ਘੱਟ 1 ਰੁਪਿਆ ਨਹੀਂ ਦੇਣਾ। 1,20,000 ਦਾ ਟਰੈਕਟਰ ਦੇਵਾਂਗੇ ਬਾਈ।
1,20,000।
20,000 ਦਾ।
ਆ ਜਾਓ ਭਾਈ।
ਤੇ ਅੱਗੇ ਹੋਰ ਲਿਆ, ਉਰੇ ਆ ਜਾ।
ਇੱਧਰ ਫੇਰ ਆਇਸ਼ਰ ਰਹਿ ਗਿਆ।
ਇਹ ਵੀ ਪੰਜਾਬ ਨੰਬਰ ਟਰੈਕਟਰ ਆ ਬਾਈ, 94 ਮਾਡਲ ਹੈਗਾ। ਟਰੈਕਟਰ ਸੋਹਣਾ ਦਿਖਾ ਪਹਿਲਾਂ, ਭੁੱਲਰਾ ਕਿੰਨਾ ਹੈਗਾ।
ਪੂਰਾ ਸੋਹਣਾ ਟਰੈਕਟਰ ਹੈ।
ਸੋਹਣੀ ਚੀਜ਼ ਦਾ ਮੁੱਲ ਹੈਗਾ।
ਘੈਂਟ ਗੱਲਬਾਤ ਹੈ ਨਾ।
ਚੈੱਕ ਕਰਾ ਦੇ, ਸਾਰਾ ਓਰੀਜਨਲ ਆ ਟਰੈਕਟਰ। ਟਾਇਰ ਹੈਗੇ ਆ ਮਗਰਲੇ ਬਾਈ 80-85 ਪੈਸੇ ਟਰੈਕਟਰ ਦੇ ਖੁੱਲੇ। ਬੇਦਾਗ ਟਰੈਕਟਰ ਹੈ ਇਹ ਵੀ, ਰਿੰਬਾਂ ਰੁੰਬਾਂ ਦਾ ਬਾਈ। ਸੋਹਣਾ ਟਰੈਕਟਰ ਆ।
ਹਾਂ।
ਡੈਕ ਡੁੱਕ ਐਵੇਂ ਐਵੇਂ ਜਿੱਕਰ ਹੀ ਦੇਵਾਂਗੇ ਜਿਵੇਂ ਲੱਗਿਆ ਹੈਗਾ।
ਠੀਕ ਹੈ, ਡੈਕ ਚੱਲਦਾ ਹੈ?
ਚੱਲਦਾ ਬਾਈ।
ਇੱਥੇ।
ਤੇ ਬੈਟਰੀ ਹੈਗੀ ਆ ਟਾਟਾ ਦੀ ਇਹਦੇ।
ਟਾਟਾ ਦੀ ਬੈਟਰੀ ਹੈ।
ਹਾਂ, ਚੈੱਕ ਕਰਾ ਦੇ ਸਾਰਾ ਬਾਟੇ ਦਾ ਰੰਗ ਦੇ ਟਰੈਕਟਰ ਦਾ ਕਿੰਨਾ ਪਿਆਰਾ।
ਪੂਰਾ ਸੋਹਣਾ ਟਰੈਕਟਰ ਹੈ ਯਾਰ, ਘੈਂਟ ਟਰੈਕਟਰ।
ਇਹ ਰੰਗ ਚ ਨਾ ਟਾਵੀਂ ਆਏ ਆ ਇਹ।
ਹਾਂ, ਸ਼ੀਸ਼ੇ ਵਾਂਗੂ ਚਮਕਦਾ, ਜਿੰਨਾ ਧੋਈ ਜਾਵਾਂਗੇ ਓਨਾ ਹੀ ਚਮਕੀ ਜਾਂਦਾ।
ਰਕਾਬਾਂ ਵਾਲਾ ਬੰਪਰ ਲੱਗਿਆ ਬਾਈ।
94?
94 ਮਾਡਲ ਆ ਬਾਈ।
1,48,000 ਡਿਮਾਂਡ ਆ, ਪੰਜਾਬ ਨੰਬਰ ਹੈ। ਇਹ ਕਿੰਨੇ ਦਾ ਛੱਡ ਦਾਂਗੇ?
ਇਹਦਾ ਬਾਈ ਇੱਕੋ ਹੀ ਰੇਟ ਕਹਾਂਗੇ, 1,30,000 ਦਾ ਟਰੈਕਟਰ ਦੇਵਾਂਗੇ ਬਾਈ।
1,30,000।
ਪੰਜਾਬ ਨੰਬਰ ਆ, ਵੱਡੀ ਕਾਪੀ ਆ ਪੇਜਾਂ ਵਾਲੀ। ਜਿੰਨੇ ਵੀ ਟਰੈਕਟਰ ਆਪਾਂ ਦਿਖਾਏ ਆ, ਕਾਗਜ਼ਾਂ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਆ ਬਾਈ।
ਠੀਕ ਹੈ ਜੀ।
ਜੇ ਕਿਸੇ ਨੇ ਟਰੈਕਟਰ ਵੇਚਣਾ, ਉਹ ਵੀ ਆਪਾਂ ਨੂੰ ਫੋਨ ਲਾ ਲੇ।
ਹਾਂ।
ਜਿਹਨੇ ਲੈਣਾ, ਉਹ ਵੀ ਫੋਨ ਲਾ ਲੇ। ਤਲਵੰਡੀ ਸਾਬੋ ਟਰੈਕਟਰ ਮਿਲਣਗੇ। ਜੇ ਕੋਈ ਘਰੇ ਆਊਗਾ ਵੀਡੀਓ ਦੇਖ ਕੇ ਬਾਈ, ਮਾਣ ਤਾਨ ਤਾਂ ਕਰਨਾ ਹੀ ਕਰਨਾ, ਦਲਾਲੀ ਵੀ ਬਚੂਗੀ।
ਜੇ ਕਿਸੇ ਨੇ ਟਰੈਕਟਰ ਕਟਾਉਣਾ ਹੋਵੇ, ਕੱਟਿਆ ਵੀ ਜਾਊ?
ਵਿੱਚ ਵੀ ਕੱਟ ਲਾਂਗੇ, ਜੋ ਕੰਮ ਹੀ ਇਹ ਹੈ ਬਾਈ ਆਪਣਾ।
ਹਾਂ, ਠੀਕ।
ਠੀਕ ਹੈ ਬਾਈ। ਤੇ ਫੋਨ ਵੀਰ ਬਣ ਕੇ ਉਹੀ ਲਾਇਓ ਜਿਹਨੇ ਟਰੈਕਟਰ ਲੈਣਾ।
ਠੀਕ ਹੈ ਜੀ। ਤੇ ਆਪਣਾ ਨੰਬਰ ਬੋਲ ਦਿਓ।
9478749391 ਬਾਈ।
9478749391।
91 ਬਾਈ।
ਆਹ ਬਾਈ ਦਾ ਨੰਬਰ ਹੈ ਭਰਾ ਮੇਰੇ, ਤੇ ਜਦੋਂ ਮਰਜ਼ੀ ਬਾਈ ਨੂੰ ਫੋਨ ਲਾ ਲਿਓ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਹਰ ਬੁੱਧਵਾਰ ਤਲਵੰਡੀ ਸਾਬੋ ਮੇਲਾ ਲੱਗਦਾ ਤੇ ਬਾਹਲੇ ਭਰਾ ਪੁੱਛੀ ਜਾਂਦੇ ਹੁੰਦੇ ਆ, ਕਿੱਥੇ ਮੇਲਾ ਲੱਗਦਾ, ਕਿੱਥੇ ਮੇਲਾ ਲੱਗਦਾ। ਸ਼ੁਰੂ ਤੋਂ ਅਸੀਂ ਬੋਲਦੇ ਹੁੰਦੇ ਵੀ ਤਲਵੰਡੀ ਸਾਬੋ ਲੱਗਦਾ ਹਰ ਬੁੱਧਵਾਰ। ਤੇ ਵੀਡੀਓ ਚੰਗੀ ਲੱਗੀ, ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਭਰਾ, ਧੰਨਵਾਦ।